ਹਾਂਜੀ, ਉਹੀ ਇਕੱਲਾ ਸੱਚ ਹੈ ਤੇ ਉਹੀ ਸੱਚ ਨਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਕਦੇ ਕਦੇ ਨਾ ਕੁਛ ਇੱਦਾਂ ਦਾ ਦੇਖਣ ਨੂੰ ਮਿਲ ਜਾਂਦਾ ਕਿ ਫਿਰ ਸੋਚੀਦਾ ਵੀ ਇਹ ਟੈਕਨੋਲੋਜੀ ਨੇ ਆਉਣ ਵਾਲਾ ਜ਼ਮਾਨਾ ਇੱਦਾਂ ਦਾ ਕਰ ਦੇਣਾ ਵੀ ਕਿਸੇ ਚੀਜ਼ ਦੇ ਉੱਤੇ ਯਕੀਨ ਹੀ ਨਹੀਂ ਰਹਿਣਾ ਆਪਾਂ ਨੂੰ। ਇਹ ਦੇਖੋ, ਇਹਨਾਂ ਨੇ ਇੱਕ ਗਾਂ ਦੇ ਸੈੱਲ ਕੱਢ ਕੇ ਉਹਨਾਂ ਨੂੰ ਲੈਬ ਦੇ ਵਿੱਚ ਤਿਆਰ ਕੀਤਾ ਅਤੇ ਫਿਰ ਇੱਕ ਮਸ਼ੀਨ ਬਣਾਈ। ਉਹ ਮਸ਼ੀਨ ਪ੍ਰਿੰਟ ਕਰਦੀ ਆ। ਉਹ ਪ੍ਰਿੰਟ ਕਰਕੇ ਬਿਲਕੁਲ ਜਿਵੇਂ ਮੀਟ ਦਾ ਟੁਕੜਾ ਹੁੰਦਾ, ਗਊ ਦੇ ਮੀਟ ਦਾ ਟੁਕੜਾ ਹੁੰਦਾ, ਉੱਦਾਂ ਦਾ ਉਹਨੇ ਪ੍ਰਿੰਟ ਕਰ ਦੇਣਾ ਅਤੇ ਫਿਰ ਉਹਨੂੰ ਰੱਖ ਦੇਣਾ ਅਤੇ ਹੌਲੀ ਹੌਲੀ ਉਹਨੇ ਵੱਡਾ ਹੋ ਕੇ ਉਹ ਦੇਖਣ ਨੂੰ ਅਤੇ ਖਾਣ ਨੂੰ ਬਿਲਕੁਲ ਹੀ ਇੱਦਾਂ ਲੱਗਣਾ ਜਿਵੇਂ ਮੀਟ ਹੁੰਦਾ, ਪਰ ਉਹ ਅਸਲ ਦੇ ਵਿੱਚ ਗਊ ਦਾ ਮੀਟ ਨਹੀਂ ਹੈਗਾ। ਦੇਖੋ, ਖਾਣ ਪੀਣ ਵਾਲੀਆਂ ਚੀਜ਼ਾਂ ਤੱਕ ਵੀ ਇਹਨਾਂ ਲੋਕਾਂ ਨੇ ਨਹੀਂ ਛੱਡੀਆਂ। ਪਤਾ ਨਹੀਂ ਕੀ ਬਣਨਾ ਆਉਣ ਵਾਲੇ ਸਮੇਂ ਦੇ ਵਿੱਚ। ਇਸੇ ਕਰਕੇ ਕਹੀਦਾ ਵੀ ਦੁਨੀਆ ਬੜੀ ਖਤਰਨਾਕ ਹੋ ਰਿਹਾ ਸਿਸਟਮ ਸਾਰਾ, ਅਤੇ ਇਹ ਦੁਨੀਆ ਰਹਿਣ ਯੋਗ ਰਹਿਣੀ ਨਹੀਂ ਹੈਗੀ। ਸੋ ਜਿੰਨਾ ਵੀ ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰ ਸਕਦੇ ਹਾਂ, ਉਹਦਾ ਨਾਮ ਲੈ ਸਕਦੇ ਹਾਂ, ਓਨਾ ਹੀ ਉਹਦਾ ਨਾਮ ਲੈਣਾ ਚਾਹੀਦਾ। ਸੋ ਇਸੇ ਕਰਕੇ ਕਹੀਦਾ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚੋਂ, ਆਜੋ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਲਈਏ, ਵਾਹਿਗੁਰੂ ਦਾ ਜਾਪ ਕਰੀਏ। ਜ਼ਿੰਦਗੀ ਬੜੀ ਖੂਬਸੂਰਤ ਆ ਮਿੱਤਰੋ, ਚਮਤਕਾਰ ਹੁੰਦੇ ਆ। ਕੁਝ ਵੀ ਹੋ ਜੇ, ਆਪਣਾ ਭਰੋਸਾ ਨਹੀਂ ਟੁੱਟਣ ਦੇਣਾ। ਗੁਰੂ ਤੋਂ ਆਪਣਾ ਵਿਸ਼ਵਾਸ ਕਦੇ ਵੀ ਚੱਕਣਾ ਨਹੀਂ। ਜਿਉਂਦੇ ਵਸਦੇ ਰਹੋ। ਧੰਨਵਾਦ।